ਬੜੇ ਹੀ ਦੁੱਖ ਤੇ ਭਰੇ ਮਨ ਨਾਲ ਕਹਿਣੇ ਪੈ ਰਿਹਾ ਕਿ ਇੱਕ ਵਾਰ ਫਿਰ ਕੇਂਦਰ ਦੀ ਸਰਕਾਰ ਨੇ Punjab ਦੇ ਉਸ ਸਾਨਾਂ ਮੱਤੇ ਇਤਿਹਾਸ ਤੇ ਵਿਰਸੇ ਦੀ ਉਸ ਝਾਕੀ ਨੂੰ, ਜਿਹੜੀ 26 ਜਨਵਰੀ 2024 ਨੂੰ ਦਿੱਲੀ ਦੀ ਪਰੇਡ ਦੇ ਅੰਦਰ ਸ਼ਾਮਲ ਕਰਨੀ ਸੀਗੀ, ਉਹਨੂੰ ਸ਼ਾਮਲ ਕਰਨ ਤੋਂ ਇਨਕਾਰ ਕਰ ਦਿੱਤਾ। ਨਾ ਕੇਵਲ ਇਸ ਵਾਰ ਬਲਕਿ ਪਿਛਲੇ ਸਾਲ ਵੀ 26 ਜਨਵਰੀ ਨੂੰ Punjab ਦੀ ਝਾਕੀ ਨੂੰ ਪਰੇਡ ਦੇ ਵਿੱਚੋਂ ਸ਼ਾਮਲ ਨਾ ਕਰਕੇ Punjab ਨਾਲ ਇੱਕ ਵੱਡਾ ਵਿਤਕਰਾ ਕੀਤਾ ਗਿਆ ਸੀਗਾ। ਸੋ ਉਸੇ ਹੀ ਮਾਨਸਿਕਤਾ ਨੂੰ ਦੁਹਰਾਉਂਦੇ ਹੋਏ ਇਸ ਵਾਰ ਫਿਰ Punjab ਦੇ ਲੋਕਾਂ ਦੇ, ਮੈਂ ਸਮਝਦਾ ਵੀ, ਜ਼ਖਮਾਂ ਦੇ ਉੱਤੇ ਇੱਕ ਵਾਰੀ ਫਿਰ ਦੁਬਾਰਾ ਕੇਂਦਰ ਨੇ ਲੂਣ ਛਿੜਕਣ ਦਾ ਕੰਮ ਕੀਤਾ। Punjab ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਹੈ। ਸ਼ਹੀਦ ਆਜ਼ਮ ਭਗਤ ਸਿੰਘ ਤੋਂ ਲੈ ਕੇ ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ, ਸੁਖਦੇਵ ਔਰ ਸ਼ਹੀਦ ਊਧਮ ਸਿੰਘ ਤੇ ਅਨੇਕਾਂ ਹੀ ਹੋਰ ਕ੍ਰਾਂਤੀਕਾਰੀ ਲੋਕਾਂ ਨੇ ਇਸ ਦੇਸ਼ ਦੀ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਆਪਣੀ ਜ਼ਿੰਦਗੀ ਦਾ ਪਲ ਪਲ ਲਾਇਆ, ਫਾਂਸੀਆਂ ਦੇ ਰੱਸੇ ਚੁੰਮੇ, ਕਾਲੇ ਪਾਣੀ ਦੀਆਂ ਅਕਹਿ ਤਸੀਹੇ ਝੱਲਦੇ ਹੋਏ ਸਜ਼ਾਵਾਂ ਕੱਟੀਆਂ, ਜਿਹਦੇ ਬਲਬੂਤੇ 15 ਅਗਸਤ 1947 ਨੂੰ ਸਾਡਾ ਇਹ ਮਹਾਨ ਭਾਰਤ ਆਜ਼ਾਦ ਹੁੰਦਾ। ਪਰ ਅਫਸੋਸ ਇਸ ਗੱਲ ਦਾ, ਕੇਂਦਰ ਸਰਕਾਰ ਲਗਾਤਾਰ Punjab ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। Punjab ਨੇ ਨਾ ਕੇਵਲ ਦੇਸ਼ ਦੀ ਆਜ਼ਾਦੀ ਦੇ ਅੰਦੋਲਨ 'ਚ ਬਲਕਿ ਅੱਜ ਵੀ Punjab ਦੇ ਨੌਜਵਾਨ ਗੱਭਰੂ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਸ਼ਹਾਦਤਾਂ ਦਾ ਜਾਮ ਪੀ ਰਿਹਾ। ਅੱਜ ਥੋੜ੍ਹੇ ਦਿਨ ਪਹਿਲਾਂ ਸਾਡੇ ਇੱਕ ਅਗਨੀਵੀਰ Punjab ਦੇ ਨੌਜਵਾਨ ਨੇ ਇਸ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਅੱਤਵਾਦੀਆਂ ਨਾਲ ਲੜਦੇ ਹੋਏ ਸ਼ਹਾਦਤ ਦਾ ਜਾਮ ਪੀਤਾ, ਪਰੰਤੂ ਕੇਂਦਰ ਦੀ ਸਰਕਾਰ ਦੇ ਕੋਲ ਉਸ ਨੌਜਵਾਨ ਨੂੰ ਸਲੂਟ ਦੇਣ ਤੱਕ ਦਾ ਵੀ, ਉਹਦੀ ਸ਼ਹਾਦਤ ਨੂੰ ਸ਼ਹਾਦਤ ਮੰਨਣ ਦਾ ਵੀ ਜਿਹੜਾ ਆ ਉਹ ਜ਼ਰਾ ਨਹੀਂ ਪਿਆ। ਸੋ ਇਸ ਕਰਕੇ ਲਗਾਤਾਰ Punjab ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ। ਜੇ ਤੁਸੀਂ Punjab ਦੀ ਵਿਰਾਸਤ ਨੂੰ, Punjab ਦੇ ਆਜ਼ਾਦੀ ਅੰਦੋਲਨ ਨੂੰ 26 ਜਨਵਰੀ ਦੀ ਝਾਕੀਆਂ ਤੋਂ ਬਾਹਰ ਰੱਖੋਗੇ ਤਾਂ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ ਦੇਸ਼ ਦੇ ਅੰਦਰ? ਮੈਂ ਕਹਿਣਾ ਚਾਹੁੰਦਾ ਵੀ ਅੱਜ ਨਾ ਕੇਵਲ Punjab ਬਲਕਿ ਦਿੱਲੀ ਨੂੰ ਵੀ ਜਿਹੜਾ ਆ ਉਹ ਇਸ ਝਾਕੀ ਤੋਂ ਵਾਂਝੇ ਰੱਖਿਆ ਗਿਆ। ਸੋ ਮੈਂ ਇਹਦੀ ਜ਼ੋਰਦਾਰ ਸ਼ਬਦਾਂ 'ਚ ਨਿੰਦਿਆ ਕਰਦਾ। ਇਹ ਵੀ ਨਾਲ ਕਹਿਣਾ ਚਾਹੁੰਦਾ ਕਿ Punjab ਦੇ ਅੰਦਰ ਜਿਹੜੇ ਭਾਜਪਾ ਦੇ ਲੀਡਰ ਨੇ, ਉਹ ਜਵਾਬ ਦੇਣ Punjab ਦੇ ਲੋਕਾਂ ਨੂੰ ਕਿ ਉਹ Punjab ਦੇ ਲੋਕਾਂ ਨਾਲ ਖੜੇ ਆ ਜਾਂ ਉਹ ਸਰਕਾਰ ਨਾਲ ਖੜੇ ਆ, ਜਿਸ ਸਰਕਾਰ ਦੇ ਕਈ ਲੀਡਰਾਂ ਨੇ ਦੇਸ਼ ਦੀ ਆਜ਼ਾਦੀ ਦੇ ਅੰਦੋਲਨ ਦੇ ਵਿੱਚੋਂ ਲਿਖਤੀ ਮਾਫੀਆਂ ਮੰਗ ਕੇ ਜਿਹੜੀ ਆ ਆਜ਼ਾਦੀ ਦੇ ਅੰਦੋਲਨ ਨੂੰ ਪਿੱਠ ਦਿੱਤੀ ਸੀਗੀ। ਸੋ ਮੈਂ ਕਹਿ ਸਕਦਾ, ਜੇ ਤੁਸੀਂ ਸਾਨੂੰ ਦਿੱਲੀ ਦੀ ਉਸ ਇਤਿਹਾਸਕ ਪਰੇਡ ਤੋਂ ਭਾਵੇਂ ਵਾਂਝਿਆ Punjab ਦੀ ਝਾਕੀ ਨੂੰ ਕੀਤਾ, ਮਨ੍ਹਾ ਕੀਤਾ, ਪਰ ਅਸੀਂ Punjab ਦੀ ਇਸ ਵਿਰਾਸਤ ਨੂੰ Punjab ਦੀ ਸਰਜ਼ਮੀਨ ਦੇ ਉੱਤੇ Punjab ਦੇ ਲੋਕਾਂ 'ਚ ਲੈ ਕੇ ਜਾਵਾਂਗੇ। ਉਹ ਵਿਰਾਸਤ ਸਾਡੇ ਕੋਲ ਮਾਈ ਭਾਗੋ ਦੀ ਹੋਵੇ, ਜਲਿਆਂਵਾਲੇ ਬਾਗ ਦੀ ਵਿਰਸੇ ਦੀ ਹੋਵੇ ਜਾਂ ਆਜ਼ਾਦੀ ਦੇ ਅੰਦੋਲਨ ਦੇ ਹੋਰ ਅਨੇਕਾਂ ਐਸੇ ਜਿਹੜੇ ਕਿੱਸੇ ਨੇ, ਕਹਾਣੀਆਂ ਨੇ, ਸਾਨਾਂ ਮੱਤੇ ਮਤਲਬ ਜਿਨ੍ਹਾਂ ਦਾ ਇਤਿਹਾਸ ਹੈ, ਅਸੀਂ ਉਹ Punjab ਦੇ ਲੋਕਾਂ ਨੂੰ ਦਿਖਾਵਾਂਗੇ। Punjab ਦੇ ਨਾਲ ਹਰ ਪੱਖ ਤੋਂ ਵਿਤਕਰਾ ਕੀਤਾ ਜਾ ਰਿਹਾ। ਸਾਡਾ 5500 ਕਰੋੜ ਰੁਪਈਆ ਆਰਡੀਐਫ ਦਾ ਡੱਕਿਆ ਹੋਇਆ, ਸਾਡਾ ਨੈਸ਼ਨਲ ਰੂਰਲ ਹੈਲਥ ਮਿਸ਼ਨ ਦਾ ਪੈਸਾ ਡੱਕਿਆ ਹੋਇਆ। ਸੋ ਲਗਾਤਾਰ Punjab ਨਾਲ ਵਿਤਕਰਾ ਕੀਤਾ ਜਾ ਰਿਹਾ। ਇਹਦਾ ਮਤਲਬ ਤਾਂ ਇਹ ਹੈ ਕਿ ਜਿਹੜਾ ਭਾਜਪਾ ਨੂੰ ਵੋਟ ਪਾਏਗਾ ਸਟੇਟ, ਉਹਦੀ ਝਾਕੀ ਉੱਥੇ 26 ਜਨਵਰੀ ਨੂੰ ਜਾਏਗੀ, ਪਰ Punjab ਇਸ ਗੱਲ ਦਾ ਜਵਾਬ ਦੇਗਾ। Punjab ਆਪਣੇ ਸਾਨਾਂ ਮੱਤੇ ਇਤਿਹਾਸ ਦੇ ਉਸ ਸਾਨਾਂ ਮੱਤੇ ਵਿਰਸੇ ਨੂੰ ਅੱਗੇ ਲੈ ਕੇ ਵਧੇਗਾ ਤੇ ਮੈਂ ਸਮਝਦਾ Punjab ਦੇ ਲੋਕ ਇਹਦਾ ਡਟਵਾਂ ਜਿਹੜਾ ਜਵਾਬ ਵੀ ਦੇਣਗੇ ਤੇ ਭਾਜਪਾ ਦੇ ਇਸ, ਮੈਂ ਸਮਝਦਾ ਵੀ ਜਿਹੜਾ ਇੱਕ ਕਾਂਸਟੀਟਿਊਸ਼ਨਲੀ ਰਾਈਟ ਹੈ ਸਟੇਟਾਂ ਦਾ, ਉਹਨੂੰ ਡਾਕਾ ਜਿਹਦੇ ਤੇ ਮਾਰਿਆ ਜਾ ਰਿਹਾ, Punjab ਦੇ ਲੋਕ ਉਹਨੂੰ ਅੱਜ ਦੇਖ ਰਹੇ ਆ। ਸੋ ਅੱਜ ਭਾਜਪਾ ਨੂੰ ਇਹ ਜਵਾਬ ਦੇਣਾ ਪਏਗਾ। ਹਰ ਕੀਮਤ ਤੇ Punjab ਦੇ ਵਿਰਸੇ ਦੀ ਨਾ ਕੇਵਲ ਰਾਖੀ ਕਰਾਂਗੇ, ਦੇਸ਼ ਦੇ ਲੋਕਾਂ ਕੋਲ ਇਹਨੂੰ ਲੈ ਕੇ ਜਾਵਾਂਗੇ ਔਰ Punjab ਦੀ ਸਰਜ਼ਮੀਨ ਦੇ ਉੱਤੇ ਵੀ ਇਹਨੂੰ 26 ਜਨਵਰੀ ਵਾਲਾ ਦਿਨ ਲਾਜ਼ਮੀ ਤੌਰ ਤੇ ਅਸੀਂ Punjab ਦੇ ਲੋਕਾਂ ਨਾਲ ਇਹਨੂੰ ਸਾਂਝਾ ਕਰਾਂਗੇ ਆਪਣੀ ਵਿਰਾਸਤ ਨੂੰ ਔਰ ਭਾਜਪਾ ਦੇ ਹਰ ਹੱਥਕੰਡੇ ਦਾ ਮੂੰਹ ਤੋੜ ਜਵਾਬ ਦੇਵਾਂਗੇ।